Tarn Taran ਦੇ ਵਿੱਚ ਸਿਆਸੀ ਅਖਾੜਾ ਕਾਫੀ ਭਖਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਦਾ ਪਲੜਾ ਕਾਫੀ ਭਾਰੀ ਹੈ ਤੇ ਉਹਨਾਂ ਦੀ ਜਿੱਤ ਸਾਫ਼ ਨਜ਼ਰ ਆ ਰਹੀ ਹੈ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਦਾ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਤੇ ਅੱਜ ਜਿਵੇਂ ਹੀ ਦੋਵਾਂ ਧਿਰਾਂ ਦੇ ਟਾਕਰੇ ਹੋਏ ਤਾਂ ਆਮ ਆਦਮੀ ਪਾਰਟੀ ਦੇ ਆਗੂ ਸ਼ੈਰੀ ਕਲਸੀ ਨੂੰ ਲਾਹਨਤਾਂ ਰੱਜ ਕੇ ਪਈਆਂ। ਤੇ ਇਸ ਮੌਕੇ ਸ਼ੈਰੀ ਕਲਸੀ ਨੇ ਕੀ ਕਿਹਾ, ਤੁਸੀਂ ਵੀ ਸੁਣਿਓ।
1000 ਰੁਪਇਆ ਨਹੀਂ ਮਿਲਿਆ, ਕਿਸੇ ਨੂੰ 1000 ਰੁਪਇਆ ਨਹੀਂ ਮਿਲਿਆ। ਮੁਰਗੀ ਬਲੀ ਦਾ ਮੁਆਵਜ਼ਾ ਦੇਵਾਂਗੇ। ਉਹ ਵੇਖੋ, ਦੇਖੋ ਸਮੇਂ ਦੀ ਸਰਕਾਰ ਨੂੰ ਲਾਹਨਤ ਆ, ਸਮੇਂ ਦੀ ਸਰਕਾਰ ਤੇ ਲਾਹਨਤ ਆ, ਤੇਰੇ ਤੇ ਲਾਹਨਤ ਆ, ਐਮਐਲਏ ਤੇ ਲਾਹਨਤ ਆ, ਮੌਜੂਦਾ ਸਰਕਾਰ ਤੇ। ਆਮ ਆਦਮੀ ਪਾਰਟੀ ਮੁਰਦਾ। ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ।
ਇਹ ਵੋਟਾਂ ਇਸ ਤਰ੍ਹਾਂ ਨਹੀਂ ਮਿਲਦੀਆਂ, ਠੀਕ ਹੈ? ਆਪਾਂ ਹੱਥ ਜੋੜ ਰਹੇ ਆ, ਇਹ ਬਦਮਾਸ਼ੀ ਕਰਨ।